Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ Pind ਪੰਚਨੰਗਲਾਂ ਖੁਸ਼ਹਾਲਪੁਰ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਇਲਾਕੇ ਦੇ ਸਹਿਯੋਗ ਨਾਲ ਸਾਲਾਨਾ ਸ਼ਾਨਦਾਰ ਅੱਠਵਾਂ ਛਿੰਝ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਸੰਜੀਵ ਕੁਮਾਰ ਪੰਚਨੰਗਲਾਂ ਅਤੇ ਪੰਕੀ ਭਲਵਾਨ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਲਾਨਾ ਸ਼ਾਨਦਾਰ ਛਿੰਝ ਮੇਲੇ ਦੌਰਾਨ 200 ਤੋਂ ਵੱਧ ਪਹਿਲਵਾਨਾਂ ਨੇ ਕੁਸ਼ਤੀ ਮੁਕਾਬਲੇ ਵਿੱਚ ਹਿੱਸਾ ਲਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਛਿੰਝ ਮੇਲੇ ਦੌਰਾਨ NRI ਵੀਰਾਂ ਨੇ ਭਰਪੂਰ ਸਹਿਯੋਗ ਦਿੱਤਾ। ਉਹਨਾਂ ਦੱਸਿਆ ਕਿ ਪਟਕੇ ਦੀ ਕੁਸ਼ਤੀ ਗੌਰਵ ਮਾਛੀਵਾੜਾ ਤੇ ਮਿਰਜ਼ਾ ਈਰਾਨ ਵਿਚਕਾਰ ਕਰਵਾਈ ਗਈ, ਜਿਸ ਵਿੱਚ ਮਿਰਜ਼ਾ ਈਰਾਨ ਪਹਿਲਵਾਨ ਜੇਤੂ ਰਿਹਾ। ਉਹਨਾਂ ਦੱਸਿਆ ਕਿ ਮਨੀਸ਼ USA ਵੱਲੋਂ ਜੇਤੂ ਪਹਿਲਵਾਨ ਨੂੰ ਬੁਲਟ ਮੋਟਰਸਾਈਕਲ ਪਹਿਲਾ ਇਨਾਮ ਦਿੱਤਾ ਗਿਆ ਅਤੇ ਦੂਜੇ ਸਥਾਨ ਤੇ ਆਉਣ ਵਾਲੇ ਪਹਿਲਵਾਨ ਨੂੰ ਜਸਪਾਲ UK ਦੂਜਾ ਇਨਾਮ ਦਿੱਤਾ ਗਿਆ। ਇਸ ਮੌਕੇ ਸਾਲਾਨਾ ਅੱਠਵੇਂ ਛਿੰਝ ਮੇਲੇ ਦੌਰਾਨ ਮੁੱਖ ਮਹਿਮਾਨ ਸੋਹਣ ਸਿੰਘ ਠੰਡਲ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਅਵਤਾਰ ਸਿੰਘ ਡਾਂਡੀਆਂ, ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਤੋਂ ਇਲਾਵਾ ਹੋਰ ਸ਼ਖਸੀਅਤਾਂ ਨੇ ਪੁੱਜ ਕੇ ਸ਼ਿਰਕਤ ਕੀਤੀ। ਇਸ ਮੌਕੇ ਸੰਜੀਵ ਕੁਮਾਰ ਪੰਚਨੰਗਲਾਂ, ਭਾਜਪਾ ਆਗੂ ਪੰਕੀ ਭਲਵਾਨ, ਵਿਪਨ ਕੁਮਾਰ, ਮੋਹਨ ਲਾਲ, ਮਾਸਟਰ ਹਰਭਜਨ ਸਿੰਘ ਜਨੋਹਾ, ਡਾਕਟਰ ਪ੍ਰਦੀਪ ਹੀਰਾ, ਜੱਸਾ ਪੋਸੀ, ਕਮਲਜੀਤ ਅਰੋੜਾ, ਪਵਨ ਕੁਮਾਰ, ਗੁਰਜੀਤ ਲਵਲੀ ਕੋਟਪਤੂਹੀ, ਮਾਸਟਰ ਬਲਬੀਰ ਸਿੰਘ ਚੇਲਾ, ਕੁਲਵੀਰ ਸਿੰਘ ਖੁਸ਼ਹਾਲਪੁਰ, ਮਾਸਟਰ ਮੇਜਰ ਸਿੰਘ ਭਗਤੂਪੁਰ, ਪੰਮਾ ਚੰਬਲਾਂ, ਬਾਬਾ ਸਰਬਜੀਤ ਸਿੰਘ ਠੱਕਰਵਾਲ, ਹਰਜਿੰਦਰ ਸਿੰਘ ਭਾਮ, ਕੁਲਵਿੰਦਰ ਸਿੰਘ ਸਰਪੰਚ ਪੰਚਨੰਗਲਾਂ, ਪਲਵਿੰਦਰ ਕੁਮਾਰ ਪੰਚਨੰਗਲਾਂ, ਸਤਿੰਦਰ ਠੁਆਣਾ, ਸਾਬੀ ਬੰਗਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਰ ਸਾਲ ਦੀ ਤਰ੍ਹਾਂ ਅੱਠਵਾਂ ਛਿੰਝ ਮੇਲਾ ਇਸ ਵਾਰ ਕਰਵਾਇਆ ਗਿਆ। ਇਸ ਵਿੱਚ 200 ਤੋਂ ਵੱਧ ਭਲਵਾਨਾਂ ਨੇ ਭਾਗ ਲਿਆ। ਜਿੰਨੇ ਵੀ ਭਲਵਾਨ ਅਤੇ ਪਤਵੰਤੇ ਸੱਜਣ ਮੇਰੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਅਗਲੀ ਵਾਰ ਵੀ ਅਸੀਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦਾ ਵਧੀਆ ਪ੍ਰੋਗਰਾਮ ਕਰਾਂਗੇ। ਐਤਕੀ ਵੀ ਬਹੁਤ ਵਧੀਆ ਅਰੇਂਜਮੈਂਟ ਸੀਗਾ ਤੇ ਬਹੁਤ ਜ਼ਿਆਦਾ ਭਰਾਵਾਂ ਮੇਰਿਆਂ ਨੇ, ਲੋਕਾਂ ਨੇ ਸਹਿਯੋਗ ਬਹੁਤ ਦਿੱਤਾ ਤੇ ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। Thank you.
Pind ਪੰਚਨੰਗਲ ਖੁਸ਼ਹਾਲਪੁਰ ਵਿਖੇ ਅਸੀਂ ਅੱਠਵਾਂ ਛਿੰਝ ਮੇਲਾ ਕਰਵਾਇਆ। ਸਾਡੇ ਪੰਕੀ ਭਲਵਾਨ ਜੀ ਪੰਚਨੰਗਲਾਂ ਤੋਂ, ਇਹ ਘੁਲਦੇ ਵੀ ਰਹੇ ਕੁਸ਼ਤੀਆਂ, ਇਹਨਾਂ ਨੂੰ ਸ਼ੌਂਕ ਹੈ। ਇਹਨਾਂ ਦੇ ਸਾਡੇ ਪਿੰਡ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਸਹਿਯੋਗ ਦੇ ਨਾਲ ਅੱਠਵਾਂ ਛਿੰਝ ਮੇਲਾ ਬੜੇ ਜੋਰਾਂ ਸ਼ੋਰਾਂ ਨਾਲ ਕਰਵਾਇਆ ਗਿਆ, ਜਿਹਦੇ ਵਿੱਚ ਪਹਿਲਾ ਇਨਾਮ ਬੁਲਟ ਮੋਟਰਸਾਈਕਲ ਇਰਾਨ ਤੋਂ ਭਲਵਾਨ ਆਇਆ ਸੀਗਾ, ਉਹਨੇ ਜਿੱਤਿਆ ਤੇ ਸੈਕੰਡ ਰਿਹਾ ਗੌਰਵ ਮਾਛੀਵਾੜੇ ਤੋਂ, ਉਹਨੂੰ 1,25,000 ਰੁਪਇਆ ਇਨਾਮ ਦਿੱਤਾ ਗਿਆ। ਬਾਕੀ 200 ਤੋਂ ਵੱਧ ਕੁਸ਼ਤੀਆਂ ਹੋਈਆਂ, ਜਿਹਦੇ ਵਿੱਚ ਬਹੁਤ ਤਗੜੇ ਤਗੜੇ ਸਾਰਿਆਂ ਨੂੰ ਵੱਖ-ਵੱਖ ਇਨਾਮ ਦਿੱਤੇ ਗਏ। ਹਰ ਇੱਕ ਤਰ੍ਹਾਂ ਦਾ ਅਰੇਂਜਮੈਂਟ ਸੀ, ਬੈਠਣ ਦਾ, ਕੁਰਸੀਆਂ ਦਾ, ਲੰਗਰ ਪਾਣੀ ਦਾ ਅਰੇਂਜਮੈਂਟ ਸੀ ਖੁੱਲ੍ਹਾ। ਸਾਡੇ ਵੱਖ-ਵੱਖ ਲੀਡਰ ਵੀ ਆਏ ਆ, ਲੋਕਾਂ ਨੇ ਵੀ ਬੜਾ ਸਹਿਯੋਗ ਦਿੱਤਾ।